ਕੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜੌਂਗਾ ਜਿਹਾ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਹੋਇਆ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ। ਕਿੰਨਾ ਪਾਣੀ ਮੰਗਦੇ ਸੀ? ਕਿੰਨਾ ਪਾਣੀ ਮੰਗਦੇ ਸੀ? ਸੌ ਕਿਊਸਕ। ਕਿੰਨਾ ਆ ਰਿਹਾ ਭਾਖੜਾ 'ਚ? ਸਾਢੇ ਤਿੰਨ ਲੱਖ ਕਿਊਸਕ। ਜੇ ਸੌ ਦੇ ਵੀ ਦਿੰਦੇ ਇਹਨਾਂ ਨੂੰ ਕੀ ਫਰਕ ਪੈਣਾ ਸੀ? ਥੋੜਾ ਜਿਹਾ ਉਹਨੂੰ ਕਹੋ ਅਕਲ ਨੂੰ ਹੱਥ ਮਾਰਿਆ ਕਰੋ। ਚਲੋ ਮਾਨ ਮੇਡ ਕਰ ਲਓ, ਕਿਉਂਕਿ ਕਿਉਂਕਿ ਦੇਖੋ ਮੇਰੇ ਤੇ ਮਾਨ ਹਾਨੀ ਦਾ ਮੁਕੱਦਮਾ ਕਰ ਰੱਖੇ ਇੱਕ ਦੋ। ਅਸਲ 'ਚ ਮਾਨ ਹਾਨੀ ਮੈਂ ਮੰਨਦਾ ਵੀ ਉਹਨੂੰ ਮਾਨ ਹਾਨੀ ਹੋਈ ਹੈ, ਭਗਵੰਤ ਮਾਨ ਹਾਨੀ ਹੋਈ ਉਹਨਾਂ ਨੂੰ, ਹੋਰ ਕੋਈ ਹਾਨੀ ਨਹੀਂ ਹੋਈ ਉਹਨਾਂ ਨੂੰ। ਮਾਨ ਹਾਨੀ ਕਰ ਲਓ। ਕੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜੌਂਗਾ ਜਿਹਾ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਹੋਇਆ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ, ਜੇ ਕਹਿੰਦਾ ਮੇਰੀਆਂ ਪਾਣੀ ਵਾਲੀਆਂ ਬੱਸਾਂ ਉਹਦਾ ਮਜ਼ਾਕ ਨਾ ਉਡਾਉਂਦੇ, ਹੁਣ ਇਹ ਕੱਢ ਲੈਂਦੀਆਂ ਪਾਣੀ ਵਾਲੀਆਂ ਬੱਸਾਂ ਲੋਕਾਂ ਨੂੰ। ਇਹ ਤਮਾਸ਼ਬੀਨ ਹੈਗੇ ਨੇ ਜੀ, ਕੋਈ ਵਿਜ਼ਨ ਹੈ ਨਹੀਂ, ਕਰਨ ਦੋ ਕੰਮ ਇਹਨਾਂ ਨੂੰ। ਕੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜੌਂਗਾ ਜਿਹਾ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਹੋਇਆ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ। ਕਿੰਨਾ ਪਾਣੀ ਮੰਗਦੇ ਸੀ? ਕਿੰਨਾ ਪਾਣੀ ਮੰਗਦੇ ਸੀ? ਸੌ ਕਿਊਸਕ। ਕਿੰਨਾ ਆ ਰਿਹਾ ਭਾਖੜਾ 'ਚ? ਸਾਢੇ ਤਿੰਨ ਲੱਖ ਕਿਊਸਕ। ਜੇ ਸੌ ਦੇ ਵੀ ਦਿੰਦੇ ਇਹਨਾਂ ਨੂੰ ਕੀ ਫਰਕ ਪੈਣਾ ਸੀ? ਥੋੜਾ ਜਿਹਾ ਉਹਨੂੰ ਕਹੋ ਅਕਲ ਨੂੰ ਹੱਥ ਮਾਰਿਆ ਕਰੋ। ਚਲੋ ਮਾਨ ਮੇਡ ਕਰ ਲਓ, ਕਿਉਂਕਿ ਕਿਉਂਕਿ ਦੇਖੋ ਮੇਰੇ ਤੇ ਮਾਨ ਹਾਨੀ ਦਾ ਮੁਕੱਦਮਾ ਕਰ ਰੱਖੇ ਇੱਕ ਦੋ। ਅਸਲ 'ਚ ਮਾਨ ਹਾਨੀ ਮੈਂ ਮੰਨਦਾ ਵੀ ਉਹਨੂੰ ਮਾਨ ਹਾਨੀ ਹੋਈ ਹੈ, ਭਗਵੰਤ ਮਾਨ ਹਾਨੀ ਹੋਈ ਉਹਨਾਂ ਨੂੰ, ਹੋਰ ਕੋਈ ਹਾਨੀ ਨਹੀਂ ਹੋਈ ਉਹਨਾਂ ਨੂੰ। ਮਾਨ ਹਾਨੀ ਕਰ ਲਓ। ਕੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜੌਂਗਾ ਜਿਹਾ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਹੋਇਆ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ, ਜੇ ਕਹਿੰਦਾ ਮੇਰੀਆਂ ਪਾਣੀ ਵਾਲੀਆਂ ਬੱਸਾਂ ਉਹਦਾ ਮਜ਼ਾਕ ਨਾ ਉਡਾਉਂਦੇ, ਹੁਣ ਇਹ ਕੱਢ ਲੈਂਦੀਆਂ ਪਾਣੀ ਵਾਲੀਆਂ ਬੱਸਾਂ ਲੋਕਾਂ ਨੂੰ। ਇਹ ਤਮਾਸ਼ਬੀਨ ਹੈਗੇ ਨੇ ਜੀ, ਕੋਈ ਵਿਜ਼ਨ ਹੈ ਨਹੀਂ, ਕਰਨ ਦੋ ਕੰਮ ਇਹਨਾਂ ਨੂੰ। ਕੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜੌਂਗਾ ਜਿਹਾ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਹੋਇਆ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ। ਕਿੰਨਾ ਪਾਣੀ ਮੰਗਦੇ ਸੀ? ਕਿੰਨਾ ਪਾਣੀ ਮੰਗਦੇ ਸੀ? ਸੌ ਕਿਊਸਕ। ਕਿੰਨਾ ਆ ਰਿਹਾ ਭਾਖੜਾ 'ਚ? ਸਾਢੇ ਤਿੰਨ ਲੱਖ ਕਿਊਸਕ। ਜੇ ਸੌ ਦੇ ਵੀ ਦਿੰਦੇ ਇਹਨਾਂ ਨੂੰ ਕੀ ਫਰਕ ਪੈਣਾ ਸੀ? ਥੋੜਾ ਜਿਹਾ ਉਹਨੂੰ ਕਹੋ ਅਕਲ ਨੂੰ ਹੱਥ ਮਾਰਿਆ ਕਰੋ। ਚਲੋ ਮਾਨ ਮੇਡ ਕਰ ਲਓ, ਕਿਉਂਕਿ ਕਿਉਂਕਿ ਦੇਖੋ ਮੇਰੇ ਤੇ ਮਾਨ ਹਾਨੀ ਦਾ ਮੁਕੱਦਮਾ ਕਰ ਰੱਖੇ ਇੱਕ ਦੋ।
ਅਸਲ 'ਚ ਮਾਨਹਾਨੀ, ਮੈਂ ਮੰਨਦਾ ਵੀ ਉਹਨੂੰ ਮਾਨਹਾਨੀ ਹੋਈ ਹੈ, ਭਗਵੰਤ ਮਾਨਹਾਨੀ ਹੋਈ ਉਹਨਾਂ ਨੂੰ, ਹੋਰ ਕੋਈ ਹਾਨੀ ਨਹੀਂ ਹੋਈ ਉਹਨਾਂ ਨੂੰ। ਮਾਨਹਾਨੀ ਕਰ ਲਓ। ਕੱਲ ਗੱਲ ਤੇ ਭਗਵੰਤ ਮਾਨ ਫਲਾਨਾ ਤੇ ਉਹ ਜਾਊਂਗਾ ਜਾਂ ਲੈ ਕੇ ਚਲਾ ਗਿਆ, ਐ ਉੱਥੇ ਲੜ ਪਏ ਆਪਸ 'ਚ ਹੀ ਉਹਦੇ ਸਰਨਜੀਤ ਰਾਣੇ ਗੁਰਜੀਤ ਦੇ ਮੁੰਡੇ ਨਾਲ, ਤੂੰ ਮੂਹਰੇ ਬਹਿ ਗਿਆ, ਮੈਂ ਇੱਥੇ ਬਹਿ ਗਿਆ, ਥੋੜਾ ਤੂੰ ਇੱਧਰ ਰਹਿ, ਮੇਰੀ ਫੋਟੋ ਨਹੀਂ ਆਉਂਦੀ। ਆਹ ਕਿਹੜੀਆਂ ਗੱਲਾਂ? ਉਹ ਸੁਖਬੀਰ ਬਾਦਲ ਕਹਿੰਦਾ ਮੈਂ ਵੀਹ ਸਾਲ ਅੱਗੇ ਆ, ਕਹਿੰਦਾ ਮੇਰਾ ਦਿਮਾਗ ਜੇ ਕਹਿੰਦਾ ਮੇਰੀਆਂ ਪਾਣੀ ਵਾਲੀਆਂ ਬੱਸਾਂ ਉਹਦਾ ਮਜ਼ਾਕ ਨਾ ਉਡਾਉਂਦੇ, ਹੁਣ ਇਹ ਕੱਢ ਲੈਂਦੀਆਂ ਪਾਣੀ ਵਾਲੀਆਂ ਬੱਸਾਂ ਲੋਕਾਂ ਨੂੰ। ਇਹ ਤਮਾਸ਼ਬੀਨ ਹੈਗੇ ਨੇ ਜੀ, ਕੋਈ ਵਿਜ਼ਨ ਹੈ ਨਹੀਂ, ਕਰਨ ਦੋ ਕੰਮ ਇਹਨਾਂ ਨੂੰ।